ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗਤ ਨਾ ਹਰਿ ਅਵਿਨਾਸੀ ਓਹ। ਸਗਲੀ ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ। ਇਕਸ ਹਰਿ ਕੇ ਨਾਮ ਬਿਨਾ ਅੱਗੇ ਲਈਅਹਿ ਖੋਇ। ਦਇਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਪਰਮ ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੀ, ਗੁਰਸਿੱਖ ਸੰਗਤ ਜੀ, ਆਪ ਸਰਬੱਤ ਮਾਈ ਭਾਈ ਗੁਰਸਿੱਖ ਸੰਗਤਾਂ, ਚੌਰ ਸਤਰ ਤਖਤ ਦੇ ਮਾਲਕ, ਜਹਰਾ ਜਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਗੁਰਤਾ ਗੱਦੀ ਤੇ ਸੁਭਾਇਮਾਨ, ਲੋਕ ਪਰਲੋਕ ਕੇ ਸਹਾਇਕ, ਹਲਤ ਪਲਤ ਕੇ ਰਖਿਅਤ, ਪਤਿਤ ਪਾਵਨ ਭਗਤ ਵਛਲ, ਜੁਗੋ ਜੁਗ ਅਟਲ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਮ੍ਰਿਤ ਵੇਲੇ ਦੇ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਗੁਰਮੁਖ ਪਿਆਰਿਓ, ਅੱਜ ਵਿਸਾਖੀ ਦਾ ਦਿਹਾੜਾ ਹੈ ਔਰ ਵਿਸਾਖੀ ਸਾਡੇ ਲਈ ਕਿਉਂ ਖਾਸ ਹੈ? ਕਿਉਂਕਿ ਇਸ ਦਿਨ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਕਲਗੀਧਰ ਪਿਤਾ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਮੇਂ ਦੀ ਨਜ਼ਾਕਤ ਨੂੰ ਪਛਾਣਦਿਆਂ ਹੋਇਆਂ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ ਔਰ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਸੋ ਅੱਜ ਖਾਲਸੇ ਦਾ ਪ੍ਰਗਟ ਦਿਵਸ ਹੈ। ਸੋ ਆਪ ਸਰਬੱਤ ਮਾਈ ਭਾਈ ਗੁਰਸਿੱਖ ਸੰਗਤਾਂ ਨੂੰ ਭਾਈ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋ ਗੁਰਮੁਖ ਪਿਆਰਿਓ, ਜੋ ਵਿਸਾਖੀ ਹੈ ਇਹ ਇਹ ਨਹੀਂ ਹੈ ਵੀ ਸੋਲਾਂ ਸੌ ਨੜਿਨਵੇਂ ਵੇਲੇ ਆਰੰਭ ਕੀਤੀ ਗਈ। ਇਸ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵੇਲੇ ਦਿੱਲੀ ਵਿੱਚ ਪਹੁੰਚੇ ਤਾਂ ਸਿਕੰਦਰ ਲੋਧੀ ਦਾ ਹਾਥੀ ਉੱਥੇ ਮਰ ਗਿਆ। ਮਹਾਵਤ ਨੇ ਬੇਨਤੀ ਆ ਕੇ ਕੀਤੀ, ਮਹਾਰਾਜ ਕਿਰਪਾ ਕਰਕੇ ਮੇਰਾ ਹਾਥੀ ਜਿਉਂਦਾ ਕਰੋ, ਮੈਂ ਗਰੀਬ ਆਦਮੀ ਆ ਤੇ ਮੇਰੀ ਜਿਹੜੀ ਉਪਜੀਵਕਾ ਇਸ ਦੇ ਨਾਲ ਚੱਲਦੀ ਹੈ। ਸਤਿਗੁਰੂ ਮਹਾਰਾਜ ਜੀਆਂ ਨੇ ਫਿਰ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ ਉਹ ਹਾਥੀ ਨੂੰ ਜਿਉਂਦਾ ਕੀਤਾ ਤੇ ਕਾਜੀ ਨੇ ਤਰਕ ਮਾਰੀ ਕਿ ਤੁਹਾਡੇ ਵਿੱਚ ਸ਼ਕਤੀ ਹੈ ਤੇ ਹੁਣ ਮਾਰ ਕੇ ਦਿਖਾਓ। ਤੇ ਮਹਾਰਾਜ ਦੇ ਕਹਿਣ ਲੱਗੇ, ਭਾਈ ਜੇ ਅਕਾਲ ਪੁਰਖ ਨੂੰ ਭਾਵੇਗਾ ਤੇ ਇਦਾਂ ਹੀ ਹੋ ਜਾਵੇਗਾ। ਤੇ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਫਿਰ ਉਸੇ ਤਰ੍ਹਾਂ ਹੀ ਭਾਣਾ ਵਰਤਿਆ। ਤੇ ਫਿਰ ਜਿਹੜਾ ਮਹਾਵਤ ਸੀ, ਮਹਾਰਾਜ ਕਾਜੀ ਨੇ ਤਾਂ ਪਰਖ ਕਰ ਲਈ, ਮੈਂ ਤਾਂ ਗਰੀਬ ਫਿਰ ਵਿੱਚੇ ਮਾਰਿਆ ਗਿਆ, ਮੇਰੇ ਤੇ ਤਰਸ ਕਰੋ। ਤੇ ਫਿਰ ਜਿਵੇਂ ਨਾ ਅੱਜ ਖਾਲਸਾ ਦਾ ਸਾਜਨਾ ਦਿਵਸ ਹੈ ਤੇ ਸਤਿਗੁਰੂ ਮਹਾਰਾਜ ਜੀਆਂ ਨੇ ਜਦੋਂ ਪੰਜ ਸੇਰਾਂ ਦੀ ਮੰਗ ਕੀਤੀ ਹੈ ਤੇ ਕੱਲੇ ਕੱਲੇ ਸਿੰਘ ਨੂੰ ਅੰਦਰ ਲਿਜਾ ਕਰਕੇ ਉਹਨਾਂ ਦਾ ਸੀਸ ਲਿਆ ਹੈ ਔਰ ਬਾਅਦ ਵਿੱਚ ਸੁਰਜੀਤ ਕੀਤਾ ਹੈ। ਤੇ ਫਿਰ ਖਾਲਸਾ ਪੰਥ ਦੀ ਇਸ ਤਰ੍ਹਾਂ ਸਾਜਨਾ ਹੋਈ ਹੈ ਕਿ ਕਈ ਤਰਕ ਕਰ ਦਿੰਦੇ ਨੇ ਵੀ ਇਦਾਂ ਕਿਵੇਂ ਹੋਇਆ। ਇਹ ਤਾਂ ਪਿਆਰਿਓ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਘਰ ਦੀ ਕਹਿੰਦੇ ਖੁਸ਼ੀ ਹੈ, ਹੁਕਮ ਹੈ ਵੀ ਜਿਵੇਂ ਉਹਨੂੰ ਭਾਵੇ। ਮਿਰਤਕ ਕੋ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ। ਪਸ਼ੂ ਪ੍ਰੇਤ ਮੁਕਤ ਪੈ ਸਰੋਤੇ ਹਰ ਨਾਮਾ ਮੁਖ ਗਾਇਆ। ਪੂਰੇ ਗੁਰ ਕੀ ਦੇਖ ਵਡਾਈ ਤਾ ਕੀ ਕੀਮਤ ਕਹਿਨ ਨਾ ਜਾਈ। ਤੋ ਇਸ ਤਰ੍ਹਾਂ ਇਹ ਤਾਂ ਮਹਾਰਾਜ ਜੀ ਦੀਆਂ ਦਾਤਾਂ ਨੇ ਵੀ ਜਿਵੇਂ ਉਹ ਉਹਨਾਂ ਨੂੰ ਭਾਵੇ ਉਹ ਕਰ ਸਕਦੇ ਨੇ। ਇਦਾਂ ਹੀ ਆਪਾਂ ਨੂੰ ਇਹ ਨਹੀਂ ਹੈ ਵੀ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਤੇ ਇਸ ਸਮੇਂ ਸਤਿਗੁਰੂ ਮਹਾਰਾਜ ਜੀ ਨੇ ਇਸ ਤਰ੍ਹਾਂ ਦੀ ਕੌਤਕ ਕੀਤੇ ਹੋਣ। ਗੋਇੰਦਵਾਲ ਦੇ ਵਿੱਚ ਆਪ ਜੀ ਨੂੰ ਪਤਾ ਤਈਏ ਦੇ ਤਾਪ ਨਾਲ ਇੱਕ ਲੜਕਾ ਸੀ ਜੋ ਚੜ੍ਹਾਈ ਕਰ ਗਿਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਉਹ ਤੇ ਬਖਸ਼ਿਸ਼ ਕੀਤੀ ਤੇ ਨਾਲ ਹੀ ਫਿਰ ਇਹ ਵੀ ਕਿਹਾ ਵੀ ਜਦੋਂ ਤੱਕ ਗੋਇੰਦਵਾਲ ਵਿੱਚ ਅਸੀਂ ਰਵਾਂਗੇ ਤੇ ਇੱਥੇ ਕੋਈ ਵੀ ਸਰੀਰ ਕਰਕੇ ਚੜ੍ਹਾਈ ਨਹੀਂ ਕਰੇਗਾ। ਤੇ ਜਦੋਂ ਤੱਕ ਮਹਾਰਾਜ ਦੀ ਗੁਰਤਾ ਗੱਦੀ ਰਹੀ, ਮਨੁੱਖ ਦਾ ਕੀ ਕੋਈ ਪੰਛੀ ਵੀ ਨਹੀਂ ਉੱਥੋਂ ਚੜ੍ਹਾਈ ਕੀਤਾ। ਫਿਰ ਪੰਜਮ ਪਾਤਸ਼ਾਹ ਜੀ ਨੇ ਭਾ ਜਦੋਂ ਨਾ ਲਾਹੌਰ ਦੇ ਵਿੱਚ ਭਾਈ ਸੰਮਣ ਜੀ ਦੇ ਪੁੱਤਰ ਮੂਸਨ ਨੂੰ ਜਿੰਦਾ ਕੀਤਾ, ਇਹ ਸਾਡੇ ਕੋਲੇ ਉਦਾਹਰਣ ਹੈ। ਕਹਿਣ ਦਾ ਭਾਵ ਤਰਕਵਾਦੀਆਂ ਲਈ ਜੇ ਕੋਈ ਆਪਾਂ ਦੇਖਣਾ ਹੋਵੇ ਨਾ ਵਿਚਾਰ ਕੇ, ਤਾਂ ਸਾਡੇ ਇਤਿਹਾਸ ਵਿੱਚ ਇਦਾਂ ਦੀਆਂ ਉਦਾਹਰਨਾਂ ਪਈਆਂ ਨੇ ਕਿ ਗੁਰੂ ਨੂੰ ਭਾਵੇ ਤਾਂ ਉਹ ਸਭ ਕੁਝ ਕਰ ਸਕਦਾ ਹੈ। ਛੇਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਅਟਲ ਰਾਏ ਜੀ, ਉਹਨਾਂ ਨੇ ਦੇਖੋ ਆਪਣੇ ਸਾਥੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ, ਜਿਹਦਾ ਨਾਮ ਭਾਈ ਮੋਹਨ ਹੈ, ਤੇ ਮੋਹਨ ਨੂੰ ਆਪਣੀ ਖੁੰਡੀ ਦੇ ਨਾਲ ਉਠਾ ਦਿੱਤਾ। ਇਸੇ ਤਰ੍ਹਾਂ ਭਾਈ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਵਿਖੇ ਮਰੀ ਹੋਈ ਗਊ ਨੂੰ ਗਊ ਨੂੰ ਜਿਉਂਦਾ ਕਰਦੇ ਨੇ ਤੇ ਫਿਰ ਮਹਾਰਾਜ ਜੀ ਨੇ ਕਿਹਾ ਸੀ, ਭਾਈ ਇਸ ਤਰ੍ਹਾਂ ਕਰਨਾ ਠੀਕ ਨਹੀਂ, ਹੁਣ ਜਾਂ ਤਾਂ ਤੁਸੀਂ ਆਪਣਾ ਇਸ ਤਰ੍ਹਾਂ ਸਰੀਰ ਛੱਡੋ। ਕਹਿਣ ਦਾ ਭਾਵ ਸਮੇਂ-ਸਮੇਂ ਤੇ ਜੇ ਮਹਾਰਾਜ ਨੂੰ ਇਸ ਤਰ੍ਹਾਂ ਦਾ ਸਮੇਂ ਦੀ ਨਜ਼ਾਕਤ ਨੂੰ ਪਸੰਦ ਆ ਕੋਈ ਕਰਮ ਕਰਨਾ ਪਿਆ ਜਾਂ ਉਹਨਾਂ ਦੇ ਸਾਹਿਬਜ਼ਾਦਿਆਂ ਤੋਂ ਜਾਂ ਭੁੱਲ ਵਸ ਹੋਇਆ, ਤਾਂ ਮਹਾਰਾਜ ਨੇ ਉਸੇ ਤਰ੍ਹਾਂ ਦਾ ਫਿਰ ਕੋਈ ਤਰੀਕਾ ਲੱਭਿਆ ਵੀ ਭਾਈ ਉਸ ਦੀ ਪੂਰਤੀ ਕੀਤੀ ਜਾਵੇ। ਬਾਬਾ ਅਟਲ ਰਾਏ ਜੀਆਂ ਨੂੰ ਵੀ ਦੇਖੋ ਆਪਣਾ ਫਿਰ ਸਰੀਰ ਛੱਡਣਾ ਪਿਆ, ਇਸੇ ਤਰ੍ਹਾਂ ਬਾਬਾ ਗੁਰਦਿੱਤਾ ਜੀ ਨੂੰ ਵੀ। ਪਰ ਇਸ ਤਰ੍ਹਾਂ ਦੀ ਜਿਹੜੇ ਚੋਜ ਨੇ ਮਹਾਰਾਜ ਦੇ ਸਾਹਿਬਜ਼ਾਦਿਆਂ ਦੁਆਰਾ ਜਾਂ ਮਹਾਰਾਜ ਦੁਆਰਾ ਹੁੰਦੇ ਰਹੇ ਨੇ। ਇਸੇ ਤਰ੍ਹਾਂ ਦਸਮ ਪਾਤਸ਼ਾਹ ਜੀਆਂ ਨੇ ਵੀ ਇਹ ਫਿਰ ਖੇਡ ਰਚਾਈ ਜੋ ਕਿ ਸਮੇਂ ਦੀ ਲੋੜ ਸੀ, ਤੇ ਫਿਰ ਖਾਲਸਾ ਪੰਥ ਦੀ ਸਾਜਨਾ ਕਰਕੇ ਮਹਾਰਾਜ ਜੀਆਂ ਨੇ ਬਚਨ ਕੀਤੇ ਆ ਭਾਈ, ਜੋ ਕਿ ਰਹਿਤਨਾਮਿਆਂ ਵਿੱਚ ਜ਼ਿਕਰ ਹੈ ਉਹਨਾਂ ਦਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਏ, ਸਿੱਖ ਪਿਆਰਾ ਨਾਹੇ ਮਮ ਰਹਿਤ ਪਿਆਰੀ ਆਏ। ਰਹਿਤ ਜ਼ਰੂਰੀ ਹੈ। ਪੰਜਾਂ ਕਕਾਰਾਂ ਦੇ ਜੇਕਰ ਧਾਰਨੀ ਹੋਏ ਆ ਤੇ ਇਹਨਾਂ ਦੇ ਨਾਲ ਸਾਡੇ ਅੰਦਰ ਜਿਹੜੀ ਰਹਿਤ ਬਹਿਤ ਇਹ ਜ਼ਰੂਰੀ ਹੈ ਪਿਆਰਿਓ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ ਨਾ, ਕਈ ਵਾਰ ਸਮਾਂ ਦੇਖਦੇ ਆ ਨਾ ਕਿ ਕਈ ਅੰਮ੍ਰਿਤਧਾਰੀ ਸਿੰਘ ਇਦਾਂ ਕਰਦੇ ਆ ਵੀ ਕਕਾਰ ਵੀ ਸਜਾਏ ਹੁੰਦੇ ਆ ਤੇ ਜਿੱਥੇ ਜਿੱਥੇ ਮਹਾਰਾਜ ਨੇ ਵਰਜਿਆ ਉੱਥੇ ਉੱਥੇ ਵੀ ਤੁਰੇ ਫਿਰਦੇ ਆ। ਤੇ ਕੰਘੇ ਦਾ ਜਿੱਥੇ ਨਿਸ਼ਾਨ ਹੈ ਅਸੀਂ ਉੱਥੇ ਨਹੀਂ ਰੱਖਦੇ, ਸਿਰ ਦੇ ਉੱਤੇ ਕੰਘਾ ਰੱਖਣਾ। ਤੇ ਕਈਆਂ ਦੇ ਦੇਖਿਆ ਹੁੰਦਾ ਪਿਆਰਿਓ, ਕੰਘਾ ਗਾਤਰੇ ਨਾਲ ਬੰਨਿਆ ਹੁੰਦਾ ਹੈ। ਇਹ ਜ਼ਰੂਰੀ ਹੈ, ਜਿਵੇਂ ਮਹਾਰਾਜ ਨੇ ਰਹਿਤ ਸਾਨੂੰ ਦੱਸੀ ਹੈ। ਫਿਰ ਜਿੱਥੇ ਜਿੱਥੇ ਜਾਣ ਤੋਂ ਸਾਨੂੰ ਵਰਜਿਆ, ਫਿਰ ਅਸੀਂ ਜੇਕਰ ਉੱਥੇ ਜਾਣ ਤੋਂ ਨਹੀਂ ਰੁਕਦੇ, ਫਿਰ ਅਸੀਂ ਕਾਹਦੀ ਰਹਿਤ ਧਾਰਨ ਕੀਤੀ? ਇਹ ਤਾਂ ਫਿਰ ਦੇਖੋ ਦੇਖੀ ਦੀ ਸਿੱਖੀ ਹੋ ਗਈ ਵੀ ਉਹਨੇ ਛਕ ਲਿਆ ਤੇ ਮੈਂ ਵੀ ਛਕ ਲੈਣਾ। ਐਦਾਂ ਨਹੀਂ ਪਿਆਰਿਓ, ਅੰਦਰੋਂ ਵੀ ਤਿਆਰ ਹੋਣਾ। ਤਿਆਰ ਕਿਵੇਂ ਹੁੰਦਾ? ਗੁਰੂ ਮਹਾਰਾਜ ਕੋਲ ਅਰਦਾਸ ਕਰੀਏ ਤੇ ਨਾਮ ਬਾਣੀ ਦੇ ਨਾਲ ਜੁੜੀਏ, ਸਿਮਰਨ ਅਭਿਆਸ ਕਰੀਏ, ਗੁਰਬਾਣੀ ਦਾ ਜਾਪ ਕਰੀਏ, ਗੁਰੂ ਕਿਰਪਾ ਕਰਦਾ, ਫਿਰ ਅੰਦਰੋਂ ਵੀ ਪੱਕੇ ਹੋ ਜਾਈਦਾ ਹੈ। ਤੋ ਤਾਂ ਤੇ ਇਹ ਬੇਨਤੀ ਹੈ ਪਿਆਰਿਓ, ਮਹਾਰਾਜ ਕਲਗੀਧਰ ਪਾਤਸ਼ਾਹ ਦੇ ਬਚਨ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਇਹ ਧਿਆਨ ਰੱਖਣਾ ਬਚਨਾਂ ਦੇ। ਫਿਰ ਮਹਾਰਾਜ ਦੇ ਹੋਰ ਬਚਨ, ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜੇ ਕੋਈ ਰਹਿਣੀ ਬਹਿਣੀ ਦੇ ਵਿੱਚ ਸਿੱਖ ਹੈ ਤੇ ਗੁਰੂ ਮਹਾਰਾਜ ਆਪਣੀਆਂ ਖੁਸ਼ੀਆਂ ਬਖਸ਼ਿਸ਼ ਕਰਦੇ ਨੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਇਹ ਸਤਿਗੁਰ ਮਹਾਰਾਜ ਫਿਰ ਐਦਾਂ ਵੀ ਕਹਿੰਦੇ ਆ ਨਾ ਕਿ ਇਹ ਹੈ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾ ਤੇਗ ਕੇਸੰ ਦੇਵੋ ਨਾ ਦਦਾਰੇ। ਇਹ ਕਕਾਰ ਧਾਰਨ ਕਰਨੇ ਜ਼ਰੂਰੀ ਨੇ, ਸਿਰ ਤੇ ਉੱਤੇ ਕੇਸ ਹੋਣੇ ਜ਼ਰੂਰੀ ਨੇ। ਮਹਾਰਾਜ ਕਹਿੰਦੇ ਜੇਕਰ ਇਹ ਤੇਰੇ ਕੋਲੇ ਗੁਰੂ ਦੀਆਂ ਦਾਤਾਂ ਨਹੀਂ ਤੇ ਤੈਨੂੰ ਦੀਦਾਰ ਨਹੀਂ ਹੋਵੇਗਾ ਮਹਾਰਾਜ ਦਾ। ਤੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀਆਂ ਨੇ ਇਦਾਂ ਜਿੱਥੇ ਖਾਲਸਾ ਪੰਥ ਦੀ ਸਾਜਨਾ ਸਮੇਂ ਦੀ ਨਜ਼ਾਕਤ ਨੂੰ ਪਛਾਣਦਿਆਂ ਕੀਤੀ, ਤੇ ਉੱਥੇ ਰਹਿਣੀ ਤੇ ਰਹਿਤ ਵਿੱਚ ਵੀ ਰਹਿਣ ਲਈ ਸਿੱਖ ਨੂੰ ਮਹਾਰਾਜ ਨੇ ਉਪਦੇਸ਼ ਕੀਤਾ ਹੈ। ਤੇ ਪਿਆਰਿਓ, ਜਿਹੜੀ ਵਿਸਾਖੀ ਹੈ ਇਹ ਪੰਦਰਾਂ ਸੌ ਸਤਵੰਜਾ ਵਿੱਚ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸ਼ੁਰੂ ਕੀਤੀ। ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਤਿਆਰ ਹੋਇਆ ਤਾਂ ਭਾਈ ਪਾਰੋ ਜੀ ਦੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਵਿਸਾਖੀ ਦਾ ਜੋੜ ਮੇਲਾ ਆਰੰਭ ਕੀਤਾ ਗਿਆ ਤੇ ਸੰਗਤਾਂ ਫਿਰ ਨੂੰ ਮਹਾਰਾਜ ਇਸ ਵਿਸਾਖੀ ਦੇ ਦਿਹਾੜੇ ਤੇ ਉਪਦੇਸ਼ ਬਖਸ਼ਿਸ਼ ਕਰਦੀਆਂ ਕਰਦੇ ਨੇ। ਤੋ ਉਹ ਜਿਹੜੀ ਵਿਸਾਖੀ ਨਾ ਪਿਆਰਿਓ, ਇਹ ਤੀਜੇ ਪਾਤਸ਼ਾਹ ਵੇਲੇ ਪੰਦਰਾਂ ਸੌ ਸਤਵੰਜਾ ਵੇਲੇ ਹੀ ਆਰੰਭ ਹੋ ਗਈ ਸੀ ਜਿਹੜੀ ਵਿਸਾਖੀ ਹੈ। ਫਿਰ ਪੰਦਰਾਂ ਸੌ ਛਿਆਸੀ ਦੀ ਵਿਸਾਖੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੰਮ੍ਰਿਤ ਸਰੋਵਰ ਦੀ ਮਹਿਮਾ ਨੂੰ ਪ੍ਰਗਟ ਕਰਨ ਲਈ ਫਿਰ ਦੇਖੋ ਜਿਹੜੀ ਬੀਬੀ ਰਜਨੀ ਹੈ, ਜਿਹਦਾ ਨਾਮ ਜਨ ਰਾਜ ਕੌਰ ਵੀ ਕਿਹਾ ਜਾਂਦਾ ਹੈ, ਤੇ ਉਹਦੇ ਪਤੀ ਦਾ ਜਿਹੜਾ ਕੋਹੜ ਦੂਰ ਕੀਤਾ ਸੀ, ਉਹ ਵੀ ਪਿਆਰਿਓ ਵਿਸਾਖੀ ਦਾ ਦਿਹਾੜਾ ਸੀ। ਫਿਰ ਸੋਲਾਂ ਸੌ ਚੌਂਹਠ ਦੀ ਵਿਸਾਖੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਬਾਬਾ ਬਕਾਲਾ ਸਾਹਿਬ ਵਿਖੇ ਮੱਖਣ ਸ਼ਾਹ ਲਵਾਣੇ ਨੇ ਜਦੋਂ ਪ੍ਰਗਟ ਕੀਤਾ ਸੀ ਨਾ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਲਾਧੋ ਜੀ, ਉਦੋਂ ਵੀ ਪਿਆਰਿਓ ਫਿਰ ਬਾਬਾ ਗੁਰਦਿੱਤਾ ਜੀ ਨੇ ਜੋ ਬਾਬਾ ਬੁੱਢਾ ਜੀ ਦੇ ਛੇਵੇਂ ਸਥਾਨ ਤੇ ਨੇ ਗੁਰਤਾ ਗੱਦੀ ਦਾ ਤਿਲਕ ਲਾਇਆ ਤੇ ਵਿਸਾਖੀ ਦਾ ਉਹ ਦਿਹਾੜਾ ਸੀ ਪਿਆਰਿਓ। ਫਿਰ ਪੰਦਰਾਂ ਸੌ ਛਿਹੱਤਰ ਦੀ ਜਿਹੜੀ ਵਿਸਾਖੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਭਾਈ ਰਾਮ ਕੁੰਵਰ ਜੀ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਤਿਲਕ ਲਾਇਆ ਗੁਰਤਾ ਗੱਦੀ ਦਾ ਸੋਲਾਂ ਸੌ ਛਿਹੱਤਰ ਵਿੱਚ। ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਉਂਦੀ ਹੈ, ਜਿੱਥੇ ਮਹਾਰਾਜ ਨੇ ਫਿਰ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ ਕੇਸਗੜ੍ਹ ਦੇ ਅਸਥਾਨ ਦੇ ਉੱਤੇ। ਤੇ ਵਿਸਾਖੀ ਦਾ ਜਿਹੜਾ ਜੋੜ ਮੇਲਾ ਹੈ, ਇਹ ਹੁਣ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਤੇ ਇਹ ਜਿਹੜੀ ਵਿਸਾਖੀ ਸੀ ਇਤਿਹਾਸ ਵਿੱਚ ਇਹ ਮਹਾਨ ਕ੍ਰਾਂਤੀਕਾਰੀ ਵਿਸਾਖੀ ਸੀ। ਉਸ ਤੋਂ ਬਾਅਦ ਫਿਰ ਸਤਾਰਾਂ ਸੌ ਛੇ ਈਸਵੀ ਵਿੱਚ ਵਿਸਾਖੀ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਮਨਾਈ। ਇੱਥੇ ਵੀ ਬਹੁਤ ਜ਼ਿਆਦਾ ਇਕੱਠ ਹੋਇਆ ਤੇ ਇੱਕ ਲੱਖ ਵੀਹ ਹਜ਼ਾਰ ਪ੍ਰਾਣੀਆਂ ਨੇ ਫਿਰ ਦਮਦਮਾ ਸਾਹਿਬ ਵਿਖੇ ਜੋ ਵਿਸਾਖੀ ਮਨਾਈ ਗਈ ਸਤਾਰਾਂ ਸੌ ਛੇ ਈਸਵੀ ਵਿੱਚ, ਉੱਥੇ ਫਿਰ ਇੱਕ ਲੱਖ ਵੀਹ ਹਜ਼ਾਰ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਫਿਰ ਪਿਆਰਿਓ ਜਿਹੜੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਇਸ ਤੋਂ ਬਾਅਦ ਫਿਰ ਉੱਨੀ ਸੌ ਉੱਨੀ ਦੀ ਜਿਹੜੀ ਵਿਸਾਖੀ ਹੈ, ਇੱਥੇ ਜਲਿਆਂਵਾਲ ਦਾ ਜਿਹੜਾ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ। ਤੇ ਚੌਦਾਂ ਸੌ ਵਾਹਿਗੁਰੂ ਜੀ ਸਤਾਰਾਂ ਸੌ ਚੌਦਾਂ ਦੀ ਜਿਹੜੀ ਵਿਸਾਖੀ ਹੈ, ਇਹਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਿੱਖ ਕੌਮ ਦਾ ਜਿਹੜਾ ਭਾਰੀ ਇਕੱਠ ਕਰਕੇ ਸਿੱਖ ਕੌਮ ਦੇ ਜਿਹੜੀਆਂ ਭਵਿੱਖਤ ਵਿਚਾਰਾਂ ਕੀਤੀਆਂ ਵੀ ਵਿਸਾਖੀ ਦਾ ਦਿਨ ਸੀ। ਫਿਰ ਪਿਆਰਿਓ ਹੁਣ ਜੋ ਉੱਨੀ ਸੌ ਸਤੱਤਰ ਅਠੱਤਰ ਵਾਲੀ ਵਿਸਾਖੀ ਹੈ, ਉਹ ਜਿਹੜਾ ਨਕਲੀ ਨਿਰੰਕਾਰੀਆ ਸੀ, ਗੁਰੂ ਘਰ ਦੀ ਨਿੰਦਿਆ ਕਰਦਾ ਸੀ, ਤੇ ਉਹ ਅੰਮ੍ਰਿਤਸਰ ਵਿਖੇ ਫਿਰ ਉੱਥੋਂ ਸ਼ਹਾਦਤਾਂ ਤੇਰਾਂ ਸਿੰਘਾਂ ਦੀਆਂ, ਕਿਉਂਕਿ ਸਮੇਂ ਦੇ ਅਨੁਸਾਰ ਜੋ ਇਤਿਹਾਸ ਚੱਲਦੇ ਨੇ, ਇਤਿਹਾਸ ਦੀਆਂ ਵਾਰਤਾਵਾਂ ਆਉਂਦੀਆਂ ਨੇ, ਉਸ ਤਰ੍ਹਾਂ ਇਹ ਸਾਰੀਆਂ ਵਿਚਾਰਾਂ ਆਈਆਂ। ਤੇ ਮਹਾਰਾਜ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਰਹਿਣੀ ਬਹਿਣੀ ਦੇ ਵਿੱਚ ਕਿਰਪਾ ਮਹਾਰਾਜ ਆਪ ਕਿਰਪਾ ਕਰਕੇ ਕਰਨ। ਤੋ ਖਾਲਸਾ ਦੀ ਸਾਜਨਾ ਦਿਵਸ ਦੀਆਂ ਸਾਰੇ ਹੀ ਨਗਰ ਨੂੰ ਲੱਖ ਲੱਖ ਵਧਾਈਆਂ ਜੀ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਜੀ, ਜੋ ਸੰਗਤਾਂ ਹਲੇ ਤੱਕ ਗੁਰੂ ਦਰਬਾਰ ਵਿੱਚ ਹਾਜ਼ਰ ਨਹੀਂ ਹੋਈਆਂ, ਆਪਣੇ ਸਮੇਂ ਤੋਂ ਸਮਾਂ ਕੱਢ ਕੇ ਅਰਦਾਸ ਬੇਨਤੀ ਵਿੱਚ ਹਾਜ਼ਰ ਹੋ ਜਾਓ ਜੀ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਉਪਰੰਤ ਅਰਦਾਸ ਬੇਨਤੀ ਹੈ ਜੀ। ਰਾਮ।